ਇਹਨੇ ਕਿੱਦਾਂ ਬਚਾ ਲਿਆ ਭਾਜੀ? ਗੱਡੀ ਉਲਟ ਉਲਟ ਭਾਜੀ ਯਾਰ, ਭਾਜੀ ਜਿੱਦਾਂ ਘੜੀਸਦਾ ਲੈ ਗੱਡੀ ਉਲਟ ਭਾਜੀ ਖਾ ਜਾਂਦੀ।
ਕੀ ਹਾਲ ਹੋਇਆ ਐਕਟਿਵਾ ਗੱਡੀ ਦਾ? ਕੀ ਹਾਲ ਹੋਇਆ ਜੇ ਗੱਡੀ ਐਕਟਿਵਾ ਬਾਈਕ ਹੁੰਦਾ ਫਿਰ ਕੀ ਹਾਲ ਹੋਣਾ ਸੀ ਉਹਦਾ?
ਉਹ ਤਾਂ ਬੰਦਾ ਗਿਆ ਸੀ ਬਸ।
ਇਹਨਾਂ ਨੇ ਕੱਢਿਆ ਭਾਜੀ।
ਭਾਜੀ, ਇਹਨਾਂ ਨੇ ਕੱਢਿਆ ਜੀ, ਇਹਨਾਂ ਨੇ ਲੱਤਾਂ ਤੋਂ ਕੱਢਿਆ ਭਾਜੀ। ਬੱਚੇ ਸਾਡੇ ਅਸੀਂ ਪਤਾ ਨਹੀਂ ਮਾਤਾ ਰਾਣੀ ਕਿੰਨੀ ਕਿਰਪਾ ਹੈ, ਉੱਤੋਂ ਦੀ ਘੜੀਸਦਾ ਲਾਇਆ 300 ਮੀਟਰ ਤੋਂ ਯਾਰ। ਤੁਸੀਂ ਭਾਜੀ ਗੱਡੀ ਦਾ ਆਈਡੀਆ ਲਓ ਯਾਰ, ਤੁਸੀਂ ਗੱਡੀ ਦਾ ਆਈਡੀਆ ਤਾਂ ਲਓ, ਬੱਚੇ ਫੈਮਿਲੀ ਦਾ ਕਿਵੇਂ ਬਚਾਇਆ ਹੋਊਗਾ ਯਾਰ, ਛੋਟੇ ਛੋਟੇ ਤਿੰਨ ਬੱਚੇ ਬੈਠੇ ਯਾਰ। ਲਿਆ ਯਾਰ, ਮੈਂ ਉਹੀ ਤਾਂ ਕਹਿ ਰਿਹਾ ਭਾਜੀ, ਚਲੋ ਗੱਡੀਆਂ ਦੀ ਤਾਂ, ਪਰ ਭਾਜੀ ਉਹਨੇ ਨਸ਼ਾ ਦੇਖੋ ਕਿੰਨਾ ਕੀਤਾ, ਨਸ਼ਾ ਦੇਖੋ ਭਾਜੀ, ਉਹਦੇ ਕੋਲ ਤੁਰਿਆ ਹੀ ਨਹੀਂ ਜਾਂਦਾ। ਹਾਂਜੀ ਹਾਂਜੀ, ਬਸ ਨਹੀਂ ਭਾਜੀ, ਗੱਡੀ ਉਹਨੂੰ ਬਿਠਾਓ ਸੌਰਵ ਭਾਜੀ।
ਸੀ ਇੱਥੇ ਲੇਡੀ ਸੰਗੀਤ ਸੀਗਾ, ਉੱਥੋਂ ਵਾਪਿਸ ਆ ਰਹੇ ਸੀ ਗੱਡੀ 'ਚ। ਮੇਰੇ ਹਸਬੰਡ ਨੇ ਦੋ ਬੱਚੇ ਨਾਲ ਸੀਗੇ। ਬਸ ਆ ਰਹੇ ਹਾਂ ਅਸੀਂ, ਠੀਕ ਆ ਰਹੇ ਹਾਂ, ਬਿਲਕੁਲ ਇੱਕੋ ਦਮ ਇਹਨੇ ਟੱਕਰ ਮਾਰੀ ਤੇ ਸਾਨੂੰ ਬਿਲਕੁਲ ਘਸੀਟਦਾ ਉੱਥੋਂ ਦੀ ਇੱਥੇ ਤੱਕ ਲਿਆਇਆ।
ਕਿੰਨੀ ਦੂਰੀ ਤੱਕ ਘਸੀੜ ਲਿਆ ਜੀ ਗੱਡੀ ਨੂੰ ਵਿੱਚ ਪਰਿਵਾਰ ਸਮੇਤ?
2-3 ਕਿਲੋਮੀਟਰ।
ਅੱਛਾ, ਘਸੀੜਦਾ ਲਿਆ ਜੀ
200 ਕਿਲੋਮੀਟਰ ਨਹੀਂ, 100 200 ਮੀਟਰ।
ਮੀਟਰ।
ਕਿਲੋਮੀਟਰ ਨਹੀਂ, ਮੀਟਰ।
ਇਹਨਾਂ ਨੂੰ ਨਹੀਂ ਪਤਾ ਕਿੰਨੇ ਕਿੰਨੇ ਜਣੇ ਸੀ ਗੱਡੀ 'ਚ?
ਅਸੀਂ ਚਾਰ, ਮੇਰੇ ਹਸਬੰਡ, ਦੋ ਬੱਚੇ, ਮੈਂ।
ਦੋ ਬੱਚੇ ਨਾਲ ਸੀ ਤੇ ਕਿਹਦੀ ਡਰਾਈਵਰ ਟਰੱਕ ਸੀਗਾ ਜੀ? ਟਰੱਕ ਨੇ ਘਸੀੜਿਆ?
ਹਾਂਜੀ, ਇਹ ਵੱਡਾ ਸਾਰਾ ਟਰੱਕ ਸੀਗਾ।
ਅੱਛਾ, ਤੁਸੀਂ ਕਿੱਥੋਂ ਕਿਹੜੀ ਸਾਈਡ ਤੋਂ ਆ ਰਹੇ ਸੀਗੇ?
ਇਹ ਚੰਡੀਗੜ੍ਹ ਰੋਡ।
ਚੰਡੀਗੜ੍ਹ ਰੋਡ ਤੋਂ? ਅੱਛਾ ਜੀ, ਘਰ ਜਾਣਾ ਸੀ ਆਪਣੇ?
ਹਾਂਜੀ, ਬਸ ਸ਼ਾਹਪੁਰ ਰੋਡ ਘਰ ਹੈ ਸਾਡਾ।
ਅੱਛਾ ਜੀ, ਤੇ ਪੁਲਿਸ ਨੂੰ ਬੁਲਾਇਆ, ਪੁਲਿਸ ਆਈ ਨਹੀਂ ਅਜੇ ਤੱਕ?
ਹਾਂਜੀ, ਇਹਨਾਂ ਨੇ ਫੋਨ ਕੀਤਾ, ਹਾਲੇ ਤੱਕ ਕੋਈ ਆਇਆ ਨਹੀਂ।
112 ਨੰਬਰ ਤੇ ਕਰ।
ਮੇਰਾ ਨਾਮ ਸੋਢੀ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀ?
ਮੈਂ ਹਿਮਾਚਲ ਤੋਂ ਆਇਆ ਭਰ ਕੇ ਜੀ।
ਅੱਛਾ।
ਨੰਗਲ ਰੋਡ ਤੋਂ।
ਹਾਂ।
ਕੀ ਭਰਿਆ ਗੱਡੀ 'ਚ? ਬਜਰੀ ਭਰੀ ਆ ਜੀ। ਠੀਕ ਹੈ ਜੀ, ਸਿੱਧਾ ਆਇਆ ਇੱਥੇ
ਹਾਂ, ਅੱਛਾ।
ਸਮਰਾਲਾ ਚੌਂਕ 'ਚ ਤੇ ਗੱਡੀ ਇੱਥੇ ਥੱਲੇ ਸੀਗੀ।
ਹਾਂ। ਅੱਛਾ।
ਠੀਕ ਹੈ ਜੀ, ਇਧਰੋਂ ਆਈ ਆ ਕਿਤੇ ਪਿੱਛੇ ਕਨੈਕਟ ਸਾਈਡ ਤੋਂ।
ਗੱਡੀ ਵਾਲੇ ਕਹਿੰਦੇ ਕਿ ਤੁਸੀਂ ਉਹਨਾਂ ਦੇ ਵਿੱਚ ਗੱਡੀ ਮਾਰੀ, ਉਹਨਾਂ ਗੱਡੀ ਦੇ ਸ਼ੀਸ਼ੇ ਤੋਂ ਹੋਰ ਕੇ ਅੱਗੇ
ਇਹ ਆਹ ਦੇਖ ਲਓ ਗੱਡੀ ਇਹ ਗੱਡੀ
ਬਿਆਨ ਸਹੀ ਦੇਈ, ਤੇਰੀ ਰਿਕਾਰਡਿੰਗ ਹੈਗੀ ਇੱਕ ਇੱਕ?
ਹਾਂਜੀ।
ਬਿਆਨ ਸਹੀ ਦੇਈ।
ਜਿਹੜਾ ਬੰਦਾ
ਬਿਆਨ ਸਹੀ ਦੇਈ।
ਜਿਹੜੇ ਬੰਦੇ ਨੇ ਆਪਣੀ ਅੱਖਾਂ ਨਾਲ ਦੇਖਿਆ, ਉਹਨੇ ਵੀ ਬਿਆਨ ਦੇ ਦਿੱਤੇ ਕਿ ਗੱਡੀ ਤੁਹਾਡੀ ਆ।
ਹਾਂਜੀ ਹਾਂਜੀ।
ਤੁਹਾਡੀ ਗਲਤੀ ਹੈ, ਟਰੱਕ ਵਾਲੇ ਦੀ ਗਲਤੀ ਹੈ, ਉਹਨੇ ਦੱਸਿਆ ਆਟੋ ਵਾਲੇ ਨੇ।
ਹਾਂਜੀ।
ਤੁਹਾਡੀ ਗਲਤੀ ਹੈ, ਤੁਸੀਂ ਗੱਡੀ ਦੇ ਵਿੱਚ ਮਾਰਿਆ।
ਮੈਂ ਨਹੀਂ ਮਾਰਿਆ ਜੀ, ਜਿੱਦਾਂ ਮੰਨ ਲਓ ਗੱਡੀ ਆਈ ਹੈ ਥੱਲਿਓਂ ਦੀ, ਗੱਡੀ ਜਦੋਂ ਟੱਚ ਹੋਈ ਆ,
ਥੱਲੋਂ ਕਿੱਥੋਂ ਆ ਗਈ?
ਥੱਲੋਂ ਤੇਰੀ ਆਪ ਗੱਡੀ ਦੇ ਥੱਲੋਂ ਆ ਗਈ ਗੱਡੀ ਤੇਰੀ।
ਹਾਂ, ਇੱਕ ਮਿੰਟ ਬਾਊ ਜੀ, ਇੱਕ ਮਿੰਟ। ਥੱਲੋਂ ਕਿੱਥੋਂ ਆ ਗਈ ਗੱਡੀ?
ਉਹ ਗੱਡੀ ਚਾਬੀ ਨਹੀਂ ਨਿਕਲਦੀ ਵੀ ਬਾਹਰ।
ਜਦੋਂ ਕਾਰ ਮਤਲਬ ਥੱਲਿਓਂ ਦੀ ਆਈ ਆ, ਲੱਗੀ ਆ, ਮੈਨੂੰ ਹਾਂਜੀ, ਗਲਤੀ ਮੈਂ ਮੰਨ ਲੈਂਦਾ ਜੀ, ਮੈਂ ਆਪਣੀ ਆ।
ਗਲਤੀ ਕਿਹਦੀ ਇਹ ਦੱਸੋ, ਗਲਤੀ ਕਿਹਦੀ ਹੈ? ਨਹੀਂ, ਮੰਨ ਨਹੀਂ ਲੈਂਦਾ, ਹੈਗੀ ਹੈ ਕਿ
ਹਾਂਜੀ
ਮੰਨ ਨਹੀਂ ਲੈਣਾ, ਧੱਕੇ ਨਾਲ ਨਹੀਂ
ਨਹੀਂ?
ਹਾਂਜੀ।
ਹੈਗੀ ਹੈ ਕਿ ਨਹੀਂ?
ਮੰਨਦਾ ਤੇ ਆਂਦਾ ਮੰਨ।
ਤੇ ਜਦੋਂ ਕਾਰ ਲੱਗੀ ਆ, ਖੜਕਾ ਹੋਇਆ, ਮੈਨੂੰ ਉਧਰੋਂ ਆਟੋ ਵਾਲੇ ਨੇ ਹੱਥ ਮਾਰਿਆ, ਕਹਿੰਦਾ ਕਾਰ ਆ ਗਈ ਆ, ਕਾਰ ਵੱਜੀ ਆ।
ਹਾਂ, ਮਤਲਬ ਤੁਹਾਨੂੰ ਪਤਾ ਨਹੀਂ ਲੱਗਿਆ, ਐਡਾ ਵੱਡਾ ਟਰੱਕ ਚਲਾ ਰਹੇ ਹੋ ਕਿ ਗੱਡੀ ਥੱਲੇ ਦੇ ਦਿੱਤੀ ਤੁਸੀਂ?
ਬਾਈ ਗੱਡੀਆਂ ਮੇਰੀ ਸਿੱਧੀ ਖੜੀ ਆ
ਤੇ ਗੱਡੀ ਸਿੱਧੀ ਖੜੀ, ਅੱਗੇ ਵੀ ਗੱਡੀ।
ਤੇ ਸਿੱਧੀ ਆਉਂਦੀ ਆ, ਤੇ ਮੈਂ ਤਾਂ ਨਹੀਂ ਇੱਧਰ ਨੂੰ ਕਦੇ ਘੁਮਾਈ ਜਾਂ ਕੁਝ।
ਹਾਂ, ਤੁਸੀਂ ਨਾਲ ਘਸੀੜਦੀ ਨਾ ਗੱਡੀ, ਘਸੀੜਦੀ ਗੱਡੀ।
ਹਾਂਜੀ, ਪਿੱਛੋਂ ਆਈ ਆ, ਰੋਂਗ ਸਾਈਡ ਆਈ ਆ ਗੱਡੀ।
ਆਟੋ ਵਾਲਾ ਕਹਿੰਦਾ ਤੁਸੀਂ ਫੋਨ ਦਾ ਇਸਤੇਮਾਲ ਕਰ ਰਹੇ ਸੀ।
ਨਹੀਂ, ਜੇ ਇਹੀ ਕੋਈ ਐਕਟਿਵਾ ਜਾਂ ਬਾਈਕ ਵਾਲਾ
ਹਾਂਜੀ
ਆਟੋ ਵਾਲਾ ਕਹਿੰਦਾ ਵੀ ਤੁਸੀਂ ਫੋਨ ਯੂਜ਼ ਕਰ ਰਹੇ ਸੀ।
ਹੁੰਦਾ ਫੇਰ?
ਆਈ ਫੋਨ ਲਾਇਆ ਸੀ ਨਾ ਮੈਂ ਕੰਨ ਨੂੰ, ਮੈਂ ਇਹ ਗੱਲ ਕਹਿੰਦਾ ਜੀ, ਫੋਨ ਲੱਗਾ ਸੀ ਮੇਰਾ ਕੰਨ।
ਅੱਛਾ, ਤੁਸੀਂ ਕੋਈ ਨਸ਼ਾ ਨੁਸ਼ਾ ਵੀ ਕਰਦੇ ਹੋ?
ਆਈ ਕੋਈ ਨਸ਼ਾ ਨਹੀਂ ਜੀ।
ਕੋਈ ਨਸ਼ਾ? ਕੋਈ ਗੱਲ ਨਹੀਂ,
ਆਏ ਆਏ
ਜੋ ਮਰਜ਼ੀ ਮੁਲਾਜ਼ਾ ਕਰਾਵਾਂਗੇ ਤਾਂ।
ਚਲੋ, ਉਹ ਮੰਨਦੇ ਹੋ ਆਪਣੀ ਗਲਤੀ? ਤੁਹਾਡੀ ਗਲਤੀ ਹੈ?
ਜਿਹੜਾ ਆ ਹੋਇਆ ਜੀ, ਮੈਂ ਮੰਨ ਲੈਂਦਾ ਆਪਾਂ।
ਗਲਤੀ ਤੁਹਾਡੀ ਹੈ।
ਹਾਂਜੀ,
ਇਹ ਹਰਜਾਨਾ ਦੋਗੇ ਉਹਨਾਂ ਨੂੰ?
ਉਹ ਦਵਾਂਗੇ ਜੀ।
ਬੱਚੇ, ਮੇਰਾ ਨਾਂ ਸਨੀ ਹੈ ਭਾਜੀ।
ਕੀ ਨਾਮ ਹੈ ਤੁਹਾਡਾ? ਸਰ ਜੀ, ਕੀ ਹੋਇਆ ਕੀ ਸੀਗਾ?
ਭਾਜੀ, ਇੱਧਰੋਂ ਦੀ ਇਹਨਾਂ ਦੀ ਕਾਰ ਆ ਰਹੀ ਸੀ ਚੰਡੀਗੜ੍ਹ ਰੋਡ ਤੋਂ, ਇਹ ਸ਼ਾਹਪੁਰ ਰੋਡ ਵਾਲੀ ਸਾਈਡ ਜਾ ਰਿਹਾ, ਸਟੇਸ਼ਨ ਵਾਲੀ ਸਾਈਡ। ਇਹ ਟਰੱਕ ਨੇ ਅੱਗੋਂ ਟੱਕਰ ਮਾਰੀ ਇਹਨਾਂ ਨੇ, ਕਾਰ ਇਹਨਾਂ ਦੀ ਅੱਗੇ ਆ ਗਈ। ਇਹ ਪੂਰੇ ਸਹਿਮ ਗਏ। ਮੈਂ ਉੱਪਰ ਪਰਲੀ ਸਾਈਡ ਚੜ੍ਹ ਕੇ ਉਹਨਾਂ ਦੇ ਮੈਂ ਬਾਰੀ ਨੂੰ ਹੱਥ ਮਾਰਿਆ, ਡਰਾਈਵਰ ਫੋਨ 'ਚ ਲੱਗਾ ਹੋਇਆ ਸੀ। ਉਹਨੇ ਮੈਂ ਰੁਕਵਾਈ ਤੇ ਫਿਰ ਭਾਜੀ ਦੇ ਨੂੰ ਮੈਂ ਕਿਹਾ ਰੁਕ ਗਈ ਹੈ ਗੱਡੀ, ਤੁਸੀਂ ਨਿਕਲੋ ਬਾਹਰ। ਮੈਂ ਪਰਿਵਾਰ ਇਹਨਾਂ ਦਾ ਸਾਰਾ ਬਾਹਰ ਕੱਢਿਆ, ਉਧਰੋਂ ਬਾਰੀ ਖੋਲ ਕੇ ਕੱਢਿਆ ਜੀ ਇਹਨਾਂ ਨੂੰ, ਭਾਜੀ ਨੂੰ ਵੀ ਉਧਰ ਹੀ ਲੱਤਾਂ ਕੱਢ ਕੇ ਬਾਹਰ ਕੱਢਿਆ।
ਕਿੱਦਾਂ ਕੱਢਿਆ ਪਰਿਵਾਰ ਬਾਹਰ? ਸ਼ੀਸ਼ੇ ਟੁੱਟ ਗਏ ਗੱਡੀ ਦੇ?
ਗੱਡੀ ਘੱਟੋ ਘੱਟ 200-300 ਮੀਟਰ ਰਿੜ ਕੇ ਆ ਗਈ ਇੱਥੇ ਤੱਕ ਇਹ ਟਰੱਕ ਤੇ।
ਘਸੀੜਦਾ ਲੈ ਕੇ ਆਇਆ ਟਰੱਕ?
ਹਾਂ, ਘੜੀਸ, ਹਾਂਜੀ।
ਕਿੰਨੇ ਕੁ ਬੱਚੇ ਸੀਗੇ ਗੱਡੀ, ਕਿੰਨੇ ਕੁ ਬੰਦੇ ਸੀਗੇ ਗੱਡੀ?
ਗੱਡੀ 'ਚ ਚਾਰ ਜਣੇ ਸੀ, ਇਹ ਪਰਿਵਾਰ ਸੀ ਪੂਰਾ, ਪੂਰਾ ਪਰਿਵਾਰ ਸੀ ਭਾਜੀ।
ਅੱਛਾ ਜੀ,
ਇਹ 200-300 ਮੀਟਰ ਇਹ ਘੜੀਸਦਾ ਹੀ ਲਿਆਇਆ ਇੱਥੇ ਤੱਕ।
ਇਹ ਕਿਹੜੀ ਜਗ੍ਹਾ ਤੇ ਹੋਇਆ ਐਕਸੀਡੈਂਟ?
ਇਹ ਭਾਜੀ ਚੰਡੀਗੜ੍ਹ ਰੋਡ ਸਮਰਾਲਾ ਬਾਈਪਾਸ ਚੌਂਕ ਦੇ ਵਿੱਚ ਭਾਜੀ। ਹਾਂਜੀ, ਬਿਲਕੁਲ ਜੀ। ਇਹ ਪਰਿਵਾਰ ਕੱਢਿਆ ਗਿਆ ਜੀ ਇੱਥੋਂ ਦੀ ਬਾਹਰ।
ਡਰਾਈਵਰ ਨੂੰ ਆਪ ਰੋਕਿਆ?
ਹਾਂਜੀ ਭਾਜੀ, ਮੈਂ ਉੱਤੇ ਚੜ੍ਹ ਕੇ ਹੱਥ ਮਾਰਿਆ, ਭਾਜੀ ਨੇ ਦੇਖਿਆ ਮੈਨੂੰ, ਮੈਂ ਉਹਨੂੰ ਹੱਥ ਮਾਰਿਆ, ਮੈਂ ਰੋਕਿਆ ਉਹਨੂੰ।
ਇਹ ਭਾਈ ਨੇ ਜਾਨ ਬਚਾਈ ਆ।
ਇਹਨਾਂ ਨੂੰ ਵੀ ਮੈਂ ਹੀ ਬਾਹਰ ਕੱਢਿਆ ਆ ਕੇ। ਉਹ ਤੇ ਫਿਰ ਵੀ ਉੱਤੋਂ ਉਤਰਿਆ ਨਹੀਂ ਹੈਗਾ ਤੇ ਮੈਂ ਚਾਬੀ ਕੱਢੀ, ਉਹਦੀ ਚਾਬੀ ਇਹਨਾਂ ਨੂੰ ਭਾਜੀ ਨੂੰ ਦਿੱਤੀ, ਮੈਂ ਕਹਿ ਲਓ ਜੀ।